ਮੇਰਾ ਨਾਮ ਕਮਲਜੀਤ, ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਆਗੂ ਫਾਜ਼ਿਲਕਾ। ਅ, ਜਿਸ ਤਰ੍ਹਾਂ ਸਰਕਾਰਾਂ ਵੱਲੋਂ ਲਗਾਤਾਰ ਸਾਡੇ ਲੋਕ, ਪੰਜਾਬ ਦੇ ਲੋਕਾਂ ਨੂੰ ਕਦੇ ਜੰਗ ਦੇ ਮਾਹੌਲ ਨਾਲ ਡਰਾਇਆ ਜਾਂਦਾ, ਕਦੇ ਪਾਣੀਆਂ ਨਾਲ ਡੋਬ ਦਿੱਤਾ ਜਾਂਦਾ, ਕਿਉਂਕਿ ਇਹ ਕੋਈ ਅੱਜ ਵਾਰੀ ਪਹਿਲੀ ਵਾਰੀ ਪਾਣੀ ਨਹੀਂ ਆਇਆ। ਤੁਸੀਂ ਵੇਖੋ, ਅ, ਇੱਕ ਇੱਕ ਪਾਸੇ ਅਸੀਂ ਵੇਖਦੇ ਕਿ ਵੀ ਸਾਡਾ ਦੇਸ਼ ਜਿਹੜਾ ਆਜ਼ਾਦ ਹੋ ਗਿਆ ਬਹੁਤ ਲੰਮੇ ਸਮੇਂ ਤੋਂ, ਪਰ ਅੱਜ ਜਿਹੜੇ ਸਾਡੀਆਂ ਜਿਹੜੀਆਂ ਲੋੜਾਂ ਨੇ ਜਾਂ ਜਿਹੜੀਆਂ ਸਾਡੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਮੈਨੂੰ ਲੱਗਦਾ ਪੰਜ ਤੋਂ ਸੱਤ ਸਾਲਾਂ, ਦਸ ਸਾਲਾਂ ਦੇ ਵਿੱਚ ਜਿਹੜੇ ਹੋ ਜਾਣੇ ਚਾਹੀਦੇ ਸੀਗੇ, ਉਹ ਅਜੇ ਤੱਕ ਨਹੀਂ ਹੋਏਗੇ, ਕਿਉਂਕਿ ਨਾ ਤਾਂ ਇੱਥੇ ਦਰਿਆਵਾਂ ਦੇ ਜਿਹੜੇ ਬੰਨ ਹੈ ਉਹ ਸਹੀ ਤਰੀਕੇ ਨਾਲ ਬੰਨੇ ਗਏ ਸੀਗੇ, ਜਿਹਦੇ ਕਰਕੇ ਵੱਡਾ ਨੁਕਸਾਨ ਜਿਹੜਾ ਸਾਡੇ ਲੋਕਾਂ ਨੂੰ ਉਹ ਭੁਗਤਣਾ ਪੈ ਰਿਹਾ ਹੈਗਾ। ਅਸੀਂ ਅੱਜ ਤੇਜਾ ਰਵੇਲਾ ਦੇ ਪਿੰਡ ਦੇ ਨੇੜੇ ਬੈਠੇ ਹੈਗੇ ਹਾਂ। ਇੱਥੋਂ ਦਾ ਜਿਹੜਾ ਬਾਰਾਂ ਸੌ ਕਿੱਲਾ ਜਿਹੜਾ ਜ਼ਮੀਨ ਹੈ ਉਹ ਪੂਰੀ ਪ੍ਰਭਾਵਿਤ ਹੋ ਗਈ, ਡੁੱਬ ਗਈ ਹੈਗੀ ਹੈ। ਇੱਥੇ ਇੱਕ ਪਾਸੇ ਸਟੇਟਾਂ ਜਿਹੜੀਆਂ ਉਹ ਦਾਅਵਾ ਕਰਦੀਆਂ ਹੈਗੀਆਂ ਵੀ ਮਤਲਬ ਕਿ ਪਾਣੀ ਤੇ ਸਾਡਾ ਹੱਕ ਬਣਦਾ, ਪਰ ਜਦੋਂ ਸਾਡਾ ਪੰਜਾਬ ਡੁੱਬ ਜਾਂਦਾ ਉਹ ਉਹਦੇ ਤੇ ਕੋਈ ਵੀ ਸਰਕਾਰ ਬੋਲਣ ਨੂੰ ਤਿਆਰ ਨਹੀਂ ਹੈ, ਭਾਵੇਂ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੋਵੇ, ਚਾਹੇ ਇੱਥੇ ਦੀਆਂ ਬੀਤੀਆਂ ਗਈਆਂ ਜਿਹੜੀਆਂ ਅ, ਜਿਹੜੀਆਂ ਕਾਂਗਰਸ, ਆਮ ਆਦਮੀ ਜਿਹੜੀ ਅਕਾਲੀ ਸਰਕਾਰ ਰਹੀ ਹੋਵੇ, ਪਰ ਜਿਹੜਾ ਇੱਥੇ ਦੇ ਲੋਕ ਨੇ ਉਹ ਅੱਜ ਜਿਹੜਾ ਸੰਤਾਪ ਹੰਢਾ ਰਹੇ ਨੇ, ਉਹ ਮਤਲਬ ਕਿ ਜੀਣਾ ਜਿਹੜਾ ਦੁੱਭਰ ਹੋਇਆ ਪਿਆ। ਤੁਸੀਂ ਵੇਖਿਆ ਹੋਣਾ ਪਿੱਛੇ ਜਿਹੜਾ ਲੋਕਾਂ ਨੇ ਘਰ ਆਪਦੇ ਬਹੁਤ ਮਤਲਬ ਕਿ ਔਖੇ ਸਮੇਂ ਦੇ ਵਿੱਚ ਜਿਹੜੇ ਘਰ ਪਾਏ ਗਏ, ਤੁਸੀਂ ਵੇਖੋ ਉਹਨਾਂ ਦੇ ਘਰਾਂ ਦੇ ਵਿੱਚ ਰਹਿਣਾ ਵੀ ਨਸੀਬ ਉਹਨਾਂ ਲੋਕਾਂ ਨੂੰ ਨਹੀਂ ਹੈਗਾ। ਲੋਕਾਂ ਦਾ ਮਤਲਬ ਕਿ ਅਸੀਂ ਇਹ ਸਮਝਦੇ ਹੈਗੇ ਹਾਂ, ਸਾਡਾ ਅੱਜ ਭਵਿੱਖ ਨਹੀਂ ਹੈ ਤੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ, ਛੋਟੇ ਛੋਟੇ ਬੱਚੇ ਨੇ, ਉਹਨਾਂ ਦਾ ਭਵਿੱਖ ਕਿਸ ਤਰ੍ਹਾਂ ਦਾ ਹੋਣਾ ਹੈਗਾ? ਕੀ ਉਹਨਾਂ ਦੀ ਪੜ੍ਹਾਈ ਦਾ ਕਿਤੇ ਹੱਲ ਹੋਣਾ ਹੈਗਾ? ਕੀ ਉਹਨਾਂ ਦੀਆਂ ਫਸਲਾਂ ਜਿਹੜੀਆਂ ਉਹ ਬਚਾਈਆਂ ਜਾ ਸਕਣਗੀਆਂ? ਇਹ ਬਹੁਤ ਵੱਡੇ ਜਿਹੜੇ ਸਵਾਲ ਨੇ ਉਹ ਸਰਕਾਰ ਤੇ ਜਿਹੜੇ ਹੈ ਬਣਦੇ ਹੈਗੇ ਆ। ਤੁਸੀਂ ਵੇਖੋ, ਸਤਲੁਜ ਦਰਿਆ ਲਗਭਗ ਦੋ ਕਿੱਲਿਆਂ ਦਾ ਇੱਕ ਜਿਹੜਾ ਦਰਿਆ ਹੈ, ਤੁਸੀਂ ਵੇਖੋ ਪੂਰੇ ਦਾ ਪੂਰਾ ਜਿਹੜਾ ਉਹ ਦਰਿਆ ਬਣ ਚੁੱਕਿਆ ਹੈਗਾ। ਉਹ ਦੋ ਕਿੱਲਿਆਂ ਦੇ ਵਿੱਚ ਜਿਹੜਾ ਦਰਿਆ ਦੀ ਵਿੱਚੋਂ ਮਿੱਟੀ ਕੱਢ ਕੇ ਜਿਹੜੇ ਬੰਨ ਬਣਾਏ ਜਾਣੇ ਚਾਹੀਦੇ ਸੀਗੇ। ਇੱਥੇ ਜਿਹੜੇ ਸੈਂਟਰ ਵੱਲੋਂ ਫੰਡ ਆਉਂਦੇ ਹੈਗੇ ਆ, ਪੰਜਾਬ ਸਰਕਾਰ ਵੱਲੋਂ ਜਿਹੜੇ ਫੰਡ ਆਉਂਦੇ ਹੈਗੇ, ਉਹ ਲਗਾਤਾਰ ਜਿਹੜੇ ਉਹ ਇਹ ਮਤਲਬ ਕਿ ਆਪਦੇ ਘਰਾਂ ਦੇ ਉੱਪਰ ਜਾਂ ਮਤਲਬ ਆਪਦੀ ਜੇਬਾਂ ਦੇ ਵਿੱਚ ਸਾਂਭ ਲੈ ਜਾਂਦੇ ਹੈਗੇ। ਇੱਥੋਂ ਦਾ ਐਮਪੀ ਸ਼ੇਰ ਸਿੰਘ ਘੁਬਾਇਆ, ਤੁਸੀਂ ਵੇਖੋ ਦੋ ਸਾਲ ਹੋ ਗਏ ਉਹਨੂੰ ਐਮਪੀ ਬਣੇ ਨੂੰ, ਤੁਸੀਂ ਵੇਖੋ ਤੇ ਦੋ ਸਾਲਾਂ ਦੇ ਵਿੱਚ ਇੱਕ ਵਾਰੀ ਵੀ ਜਿਹੜਾ ਸਾਡੇ ਝੰਗੜ ਪੈਣੀ ਪਿੰਡ 'ਚ ਨਹੀਂ ਆਇਆ ਹੈਗਾ, ਤੇਜਾ ਰਵੇਲਾ 'ਚ ਇੱਕ ਵੀ ਗੇੜਾ ਨਹੀਂ ਮਾਰਿਆ ਹੈਗਾ। ਅੱਜ ਜਿਹੜਾ ਸ਼ੋਸ਼ੇਬਾਜ਼ੀ ਕਰਨ ਜਿਹੜੇ ਇੱਧਰ ਆਏ ਹੋਏ ਹੈਗੇ ਆ, ਆਪਦੀਆਂ ਫੋਟੋਆਂ ਕਰਾਉਣ ਦੇ ਲਈ ਪਾਣੀ ਦੇ ਵਿੱਚ ਵੜੇ ਹੋਏ ਆ ਵੀ ਸਾਡੀ ਕਿਤੇ ਖਬਰ ਚੱਲੇ ਵੀ ਲੋਕਾਂ ਦੇ ਨਾਲ ਖੜੇ ਹੈਗੇ ਆ, ਪਰ ਅੱਜ ਸਾਡੇ ਲੋਕਾਂ ਦੇ ਨਾਲ ਸਾਡੇ ਲੋਕ ਖੜੇ ਹੈਗੇ ਆ, ਕਿਉਂਕਿ ਅੱਜ ਜਿਸ ਤਰ੍ਹਾਂ ਦਾ ਮਾਹੌਲ ਹੈ, ਸਾਡੇ ਪਸ਼ੂ ਜਿਹੜੇ ਆ ਉਹ ਚਾਰੇ ਤੋਂ ਭੁੱਖੇ ਮਰ ਰਹੇ ਹੈਗੇ ਆ, ਸਾਡੇ ਲੋਕ ਜਿਹੜੇ ਆ ਉਹਨਾਂ ਦੇ ਕੋਈ ਰਾਸ਼ਨ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਕੋਈ ਰਾਹਤ ਕੈਂਪ ਜਿਹੜਾ ਉਹ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਪਰ ਜਦੋਂ ਇਹਨਾਂ ਵੱਲੋਂ ਝੂਠ ਮਾਰੇ ਜਾਂਦੇ ਆ ਵੀ ਅਸੀਂ ਰਾਹਤ ਕੈਂਪ ਤਾਂ ਬਣਾ ਦਿੱਤੇ ਗਏ। ਕੱਲ੍ਹ ਹੀ ਜਿਹੜਾ ਐਮਐਲਏ ਨਰਿੰਦਰਪਾਲ ਸਵਣਾ ਸਾਡੇ ਮੁਹਾਰਜਮ ਸ਼ੇਰ ਪਿੰਡ ਆਉਂਦਾ ਹੈਗਾ, ਵੀਹ ਹਜ਼ਾਰ ਦੀ ਸ- ਵਿੱਤੀ ਸਹਾਇਤਾ ਦੇ ਜਾਂਦਾ ਵੀ ਤੁਸੀਂ ਆਪਦਾ ਬੰਨ ਬਣਾਓ। ਕੀ ਵੀਹ ਹਜ਼ਾਰ ਦੇ ਨਾਲ ਤੁਸੀਂ ਸੋਚੋ ਯਾਰ, ਵੀਹ ਹਜ਼ਾਰ ਦੇ ਨਾਲ ਕੀ ਇੱਕ ਬੰਨ ਬਣ ਸਕਦਾ ਹੈਗਾ? ਝੂਠੀਆਂ ਜਿਹੜਾ ਫੋਕੇ ਜਿਹੜੀ ਉਹ ਸ਼ੋਸ਼ੇਬਾਜ਼ੀ ਜਿਹੜੀ ਸਾਡੇ ਲੋਕਾਂ ਨੂੰ ਭਰੋਸੇ ਵਿੱਚ ਲੈ ਕੇ ਵੀ ਅਸੀਂ ਤੁਹਾਡੇ ਨਾਲ ਖੜੇ ਹੈਗੇ ਆ, ਇਹ ਸਾਡੇ ਲੋਕਾਂ ਦੇ ਨਾਲ ਲਗਾਤਾਰ ਜਿਹੜਾ ਸੱਤਰ ਸਾਲ ਹੋ ਗਏ ਧੋਖਾ ਹੁੰਦਾ ਆਇਆ ਹੈਗਾ, ਅੱਗੇ ਵੀ ਇਹ ਸਾਡੇ ਨਾਲ ਧੋਖਾ ਹੁੰਦਾ ਰਹਿਣਾ ਹੈਗਾ। ਇਸ ਲਈ ਸਾਡੇ ਲੋਕਾਂ ਨੂੰ ਵੀ ਅਪੀਲ ਹੈ ਵੀ ਇਸ ਤਰ੍ਹਾਂ ਦੇ ਜਿਹੜੇ ਇੱਥੇ ਜਿਹੜੇ ਫੋਟੋਆਂ ਖਿਚਾਉਣ ਆਉਂਦੇ ਆਉਂਦੇ ਹੈਗੇ ਆ, ਉਹਨਾਂ ਨੂੰ ਇੱਕ ਤਰ੍ਹਾਂ ਦੇ ਜਿਹੜੇ ਸਵਾਲ ਕਰਨੇ ਚਾਹੀਦੇ ਹੈਗੇ ਆ। ਜਿਸ ਤਰ੍ਹਾਂ ਨਰਿੰਦਰਪਾਲ ਦਾ ਸਵਣਾ ਦਾ ਇੱਕ ਬਿਆਨ ਵੀ ਆਉਂਦਾ ਹੈਗਾ ਵੀ ਕੇਂਦਰ ਜਿਹੜੀ ਸਰਕਾਰ ਉਹ ਤੈਅ ਕਰਦੀ ਹੈ ਇੱਥੋਂ ਦਾ ਮੁਆਵਜ਼ਾ। ਕੀ ਯਾਰ ਫਿਰ ਸਰਕਾਰ ਜਿਹੜੀ ਪੰਜਾਬ ਆਪਦੇ ਆਪ ਨੂੰ ਜਿਹੜੇ ਬਾਹਰ ਹੀ ਕਰ ਰਹੇ ਸੀਗੇ। ਇੱਕ ਹਾਸੋਹੀਣ ਗੱਲ ਹੈ ਵੀ ਮੌਜੂਦਾ ਜਿਹੜੀ ਸਰਕਾਰ ਹੈ ਉਹ ਫਲੱਡ ਦੇ ਵਿੱਚ ਲੋਕ ਮਰੇ ਹੋਏ ਆ, ਡੁੱਬੇ ਹੋਏ ਆ, ਉਹ ਮਤਲਬ ਕਿ ਆਪਦੇ ਆਪ ਦਾ ਪੱਲਾ ਛਡਾਉਣ ਦੇ ਲਈ ਉਹ ਕਹਿੰਦੇ ਆ ਵੀ ਸਰਕਾਰ ਤੈਅ ਕਰਦੀ ਹੈ ਵੀ ਇੱਥੇ ਮੁਆਵਜ਼ਾ ਕਿੰਨਾ ਦੇਣਾ ਹੈਗਾ। ਤੁਸੀਂ ਵੇਖੋ, ਪਿਛਲੇ ਦਿਨੀ ਅਸੀਂ ਬਹੁਤ ਸਾਰੇ ਲ- ਘਰਾਂ ਦੇ ਵਿੱਚ ਵੀ ਜਾਂਦੇ ਹੈਗੇ ਆ, ਉਹ ਕਹਿੰਦੇ ਵੀ ਸਾਡਾ ਜਿਹੜਾ ਮੁਆਵਜ਼ਾ ਉਹ ਅੱਠ ਹਜ਼ਾਰ ਰੁਪਈਆ ਆਉਂਦਾ ਹੈਗਾ, ਪਰ ਇਹ ਅਖਬਾਰਾਂ ਦੇ ਵਿੱਚ ਮਤਲਬ ਕਿ ਪ੍ਰਚਾਰ ਕਰ ਰਹੇ ਕਿ ਵੀ ਅਸੀਂ ਪੰਦਰਾਂ ਹਜ਼ਾਰ ਜਿਹੜਾ ਉਹ ਦਿੱਤਾ ਹੈਗਾ ਮੁਆਵਜ਼ਾ। ਕੀ ਵੇਖੋ, ਇੱਕ ਪਾਸੇ ਅੱਸੀ ਹਜ਼ਾਰ ਦੀ ਜਿਹੜੀ ਫਸਲ ਹੈ ਕਿੱਲੇ ਦੀ, ਉਹਦਾ ਜਿਹੜਾ ਪੰਦਰਾਂ ਹਜ਼ਾਰ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ, ਪਰ ਪੰਦਰਾਂ ਹਜ਼ਾਰ ਪੂਰਾ ਵੀ ਨਹੀਂ ਆਉਂਦਾ ਹੈਗਾ। ਸੈਂਟਰ ਵੱਲੋਂ ਤਾਂ ਜਿਹੜਾ ਸਹਾਇਤਾ ਜਿਹੜੀ ਹੈ ਉਹ ਤਾਂ ਅੱਠ ਹਜ਼ਾਰ ਰੁਪਇਆ ਪਾ ਦਿੱਤੀ ਜਾਂਦੀ ਹੈ। ਜਿਹੜਾ ਪੰਜਾਬ ਦਾ ਜਿਹੜਾ ਹੱਕ ਬਣਦਾ ਸੀਗਾ ਪਾਉਣਾ, ਲੋਕਾਂ ਦੇ ਨਾਲ ਖੜਨਾ ਸੀਗਾ, ਉਹ ਆਪਦੇ ਆਪ ਨੂੰ ਜਿਹੜਾ ਪੱਲਾ ਛਡਾ ਰਹੇ ਹੈਗੇ ਆ। ਇਸ ਲਈ ਨਾ ਤਾਂ ਇੱਥੇ ਸ਼ੇਰ ਸਿੰਘ ਘੁਬਾਏ ਨੂੰ ਬਖਸ਼ਿਆ ਜਾਣਾ ਹੈਗਾ, ਨਾ ਇੱਥੋਂ ਦੀ ਆਮ ਆਦਮੀ ਪਾਰਟੀ ਨੂੰ। ਤੁਸੀਂ ਵੇਖੋ, ਇੱਥੇ ਤੇਜਾ ਰਵੇਲਾ, ਜੰਗੜ ਪੈਣੀ, ਦੋਨਾ ਨਾਨਕਾ, ਬਹੁਤ ਸਾਰੇ ਪਿੰਡਾਂ ਦੇ ਜਿਹੜੇ ਨਾਂ ਮੁੱਖ ਮੰਤਰੀ ਲੈਂਦਾ ਹੈਗਾ, ਉਹਨੂੰ ਮਤਲਬ ਕਿ ਨਾਂ ਤਾਂ ਯਾਦ ਹੈਗੇ ਆ, ਪਰ ਲੋਕਾਂ ਦੇ ਨਾਲ ਜੋ ਇੱਥੇ ਸਮੱਸਿਆ ਹੈਗੀ ਆ, ਸਾਡੇ ਵਿਦਿਆਰਥੀਆਂ ਦੇ ਉੱਪਰ ਜਿਸ ਤਰ੍ਹਾਂ ਦਾ ਸੰਕਟ ਹੈ, ਜਿਸ ਤਰ੍ਹਾਂ ਦਾ ਸਾਡੇ ਲੋਕਾਂ ਨੂੰ ਜੰਗ ਦੇ ਵਿੱਚ ਉਜਾੜਿਆ ਜਾਂਦਾ, ਪਾਣੀ ਦੇ ਵਿੱਚ ਜਿਸ ਤਰ੍ਹਾਂ ਸਾਡੇ ਲੋਕ ਉੱਜੜ ਜਾਂਦੇ ਹੈਗੇ ਆ, ਉਹਦੇ ਤੇ ਸਾਡੇ ਮੁੱਖ ਮੰਤਰੀ ਨੂੰ ਕੁਝ ਨਹੀਂ ਵਿਖਦਾ ਹੈਗਾ। ਨਾ ਉਹਦਾ ਕੋਈ ਟਵੀਟ ਆਉਂਦਾ, ਨਾ ਕੋਈ ਉਹ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਗੱਲਬਾਤ ਕਰ ਰਿਹਾ ਹੈਗਾ ਲੋਕਾਂ ਦੇ ਲਈ, ਨਾ ਉਹਨਾਂ ਨੇ ਹਮਾਇਤ ਵੀ ਅਜੇ ਤੱਕ ਨਹੀਂ ਕੀਤੀ ਗਈ ਇੱਥੋਂ ਦਾ ਨਰਿੰਦਰਪਾਲ ਸਾਵਣਾ, ਕਿਉਂਕਿ ਉਹਨਾਂ ਨੇ ਤਾਂ ਵੋਟਾਂ ਲੈਣੀਆਂ, ਉਹ ਤਾਂ ਸਾਡੇ ਲੋਕਾਂ ਦੇ ਨਾਲ ਖੜ ਕੇ ਫੋਟੋ ਖਿਚਾ ਰਿਹਾ ਹੈਗਾ, ਪਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹਦੇ ਵੱਲੋਂ ਕੋਈ ਵੀ ਜਿਹੜੀ ਗੱਲਬਾਤ ਜਿਹੜੀ ਹੈ ਉਹ ਇਹਨਾਂ ਲੋਕਾਂ ਦੇ ਹੱਕ ਦੇ ਲਈ ਨਹੀਂ ਆਈ ਹੈਗੀ ਹੈ। ਤੁਸੀਂ ਪਿੱਛੇ ਦੇਖਿਆ ਹੋਣਾ, ਬਹੁਤ ਸਾਰਾ ਜਿਹੜਾ ਪਿੰਡ ਜਿਹੜਾ ਸਾਹਮਣੇ ਤੇਜਾ ਰਵੇਲਾ, ਇੱਥੇ ਜਿਹੜਾ ਸਾਡਾ ਜਿਹੜਾ ਦੋਨਾ ਨਾਨਕਾ ਪਿੰਡ ਆ, ਉਹ ਵੀ ਪੂਰੇ ਦਾ ਪੂਰਾ ਜਿਹੜਾ ਡੁੱਬਿਆ। ਲੋਕ ਆਪਦੇ ਘਰ-ਬਾਰ ਛੱਡ ਕੇ ਜਿਹੜਾ ਪਿੱਛੇ ਰਹਿਣ ਬਸੇਰਾ ਆਪਦਾ ਬਣਾ ਰਹੇ ਗਏ। ਰਹਿਣ ਬਸੇਰੇ ਦੇ ਲਈ ਵੀ ਕੋਈ ਪ੍ਰਬੰਧ ਨਹੀਂ ਕੀਤੇ ਗਏ ਸਰਕਾਰ ਵੱਲੋਂ। ਉਹ ਕਹਿੰਦੇ ਆ ਵੀ ਤੁਸੀਂ ਡੁੱਬੋ, ਮਰੋ, ਜੋ ਮਰਜ਼ੀ ਆਪਦੇ ਰਿਸ਼ਤੇਦਾਰਾਂ ਕੋਲ ਰਹੋ, ਕੋਈ ਚੱਕਰ ਨਹੀਂ ਹੈ। ਪਰ ਇੱਥੋਂ ਦੀ ਸਰਕਾਰ ਜਿਹੜੀ ਉਹ ਲਗਾਤਾਰ ਆਪਦਾ ਪੱਲਾ ਛਡਾ ਰਹੀ ਹੈਗੀ ਆ। ਅਸੀਂ ਚੇਤਾਵਨੀ ਦਿੰਦੇ ਆ ਵੀ ਹਰ ਵਾਰ ਦੀ ਤਰ੍ਹਾਂ ਜਦੇ ਕਦੇ ਸਾਡੇ ਲੋਕਾਂ ਨੂੰ ਜੰਗ ਨਾਲ ਡਰਾਇਆ ਜਾਂਦਾ, ਕਦੇ ਪਾਣੀ ਨਾਲ ਡੋਬ ਦਿੱਤਾ ਜਾਂਦਾ, ਇਹ ਜ਼ਿਆਦਾ ਦੇਰ ਚੱਲਣੀ ਨਹੀਂ ਹੈ। ਜੇ ਸਾਡੇ ਲੋਕਾਂ ਨਾਲ ਇਸ ਤਰ੍ਹਾਂ ਲਗਾਤਾਰ ਧੱਕਾ ਹੁੰਦਾ ਗਿਆ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਹੜ੍ਹ ਪੀੜਤਾਂ ਦੇ ਹੜ੍ਹ ਪੀੜਤਾਂ ਲੋਕਾਂ ਦੇ ਨਾਲ ਅਸੀਂ ਖੜੇ ਹੈਗੇ ਹਾਂ। ਜਿੰਨੀ ਵੀ ਸਾਡੇ ਕੋਲ ਸਹਾਇਤਾ ਹੋਈ, ਅਸੀਂ ਵਿਉਂਤਬੰਦੀ ਬਣਾ ਰਹੇ ਹੈਗੇ ਹਾਂ। ਜਿੰਨੀ ਵੀ ਸਹਾਇਤਾ ਸਾਡੇ ਕੋਲ ਹੋਈ, ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅ, ਲਗਭਗ ਅਸੀਂ ਅ, ਕੁਝ ਸਮੇਂ ਦੇ ਵਿੱਚ ਜਿਹੜਾ ਇਹਨਾਂ ਦੀ ਸਹਾਇਤਾ ਲਈ ਕੁਝ ਉਪਰਾਲਾ ਕਰਾਂਗੇ। ਵ- ਅ, ਤੇ ਸਾਡੇ ਜਿੰਨੇ ਸਾਡੇ ਸਹਿਯੋਗੀ ਨੇ, ਸਾਡੇ ਇੱਥੋਂ ਦੇ ਲੋਕ ਨੇ, ਉਹਨਾਂ ਨੂੰ ਡਟ ਕੇ ਇਹ ਜਿਹੜੇ ਫੋਟੋਆਂ ਖਿਚਾਉਣ ਆਉਂਦੇ ਆ, ਚਾਹੇ ਚਾਹੇ ਉਹ ਸ਼ੇਰ ਸਿੰਘ ਘੁਬਾਇਆ ਹੋਵੇ, ਚਾਹੇ ਇੱਥੋਂ ਦਾ ਨਰਿੰਦਰਪਾਲ ਸਵਨਾ, ਉਹਨਾਂ ਨੂੰ ਸਵਾਲ ਤਾਂ ਕਰਨੇ ਚਾਹੀਦੇ ਹੈਗੇ ਆ। ਇਹ ਸਾਨੂੰ ਲੋਕਾਂ ਨੂੰ, ਸਾਡੇ ਲੋਕਾਂ ਨੂੰ ਅਪੀਲ ਆ ਸਾਡੇ, ਕਿਉਂਕਿ ਸਾਡੇ ਵਿਦਿਆਰਥੀਆਂ ਦਾ, ਸਾਡੇ ਨੌਜਵਾਨ, ਸਾਡੇ ਬੱਚਿਆਂ ਦਾ ਭਵਿੱਖ ਬਚਣਾ ਨਹੀਂ ਹੈ ਜੇ ਅਸੀਂ ਬੋਲੇ ਨਹੀਂ। ਜੇ ਅਸੀਂ ਸਿਰਫ ਝਾੜੂ ਦੇ ਬਟਨ ਦਬਦੇ ਰਹੇ, ਪੰਜੇ ਦੇ ਬਟਨ ਦਬਦੇ ਰਹੇ, ਇਹਨਾਂ ਨੇ ਤਾਂ ਆਪਦਾ ਵੋਟਾਂ ਬਟੋਰ ਕੇ ਸਾਡੇ ਕੋਲ ਚਲੇ ਜਾਣਾ ਹੈਗਾ। ਅੱਜ ਤੁਸੀਂ ਵੇਖੋ, ਸ਼ੇਰ ਸਿੰਘ ਘੁਬਾਇਆ ਜਿਹੜਾ ਦਿੱਲੀ ਤੋਂ ਕਦੇ ਘਰੇ ਨਹੀਂ ਪਰਤਿਆ ਹੈਗਾ, ਸਾਡੇ ਲੋਕਾਂ ਨੂੰ ਮਿਲਿਆ ਨਹੀਂਗਾ, ਤੇ ਉਹ ਸਾਡੇ ਲੋਕਾਂ ਦੇ ਕਿੱਥੇ ਜਾਨ ਬਚਾ ਲੈਣਗੇ? ਇਸ ਲਈ ਸਾਡੇ ਲੋਕ ਹੀ ਸਾਡੇ ਜਿਹੜੇ ਸਹਿਯੋਗੀ ਨੇ, ਸਾਡੇ ਲੋਕ ਹੀ ਇੱਥੇ ਚਾਰਾ ਦੇਣ ਆਉਣਗੇ। ਔਰ ਤੁਸੀਂ ਦੇਖਣਾ ਹੈਗਾ, ਇੱਕ ਇਸ ਹਫ਼ਤੇ ਦੇ ਵਿੱਚ ਸਾਡੇ ਲੋਕ ਹੀ ਜਿਹੜੇ ਪਿੰਡਾਂ ਦੇ, ਉਹ ਤਰਸ ਕਰਕੇ ਸਾਡੇ ਇੱਥੇ ਪਸ਼ੂਆਂ ਦੇ ਲਈ ਚਾਰਾ ਲੈ ਕੇ ਆਉਣਗੇ, ਸਾਡੇ ਲੋਕਾਂ ਦੇ ਲਈ ਅ, ਪ੍ਰਬੰਧ ਕਰਨਗੇ ਰਾਸ਼ਨ ਦਾ। ਇਹਨਾਂ ਸਰਕਾਰਾਂ ਨੇ ਕੁਝ ਨਹੀਂ ਕਰਨਾ ਹੈਗਾ। ਅੱਗੇ ਸੱਤਰ ਸਾਲ ਹੋ ਗਏ ਸਾਨੂੰ ਇਹਨਾਂ ਨੇ ਲੁੱਟਿਆ ਹੈਗਾ। ਤੁਸੀਂ ਵੇਖੋ, ਤਿੰਨ ਸਾਲਾਂ ਦੇ ਵਿੱਚ ਇਸ ਸਰਕਾਰ ਨੂੰ ਅਸੀਂ ਸਮਝ ਗਏ ਗਏ ਹਾਂ। ਉਹ ਸ- ਜਿਹੜੇ ਸੱਤਰ ਸਾਲ ਲੱਗੇ ਬਾਕੀ ਸਰਕਾਰਾਂ ਸਮਝਣ ਦੇ ਲਈ। ਅਸੀਂ ਲੋਕਾਂ ਤੱਕ ਇਹੀ ਅਪੀਲ ਕਰਦੇ ਹਾਂ, ਜਦੋਂ ਵੀ ਕੋਈ ਤੁਹਾਡੇ ਨਰਿੰਦਰ ਇੱਥੇ ਵਰਗੇ ਕੋਈ ਵੀ ਐਮਐਲਏ, ਚਾਹੇ ਆਪਦਾ ਇੱਥੇ ਸਰਜੀਤ ਕੁਮਾਰ ਜਿਆਣੀ ਵੀ ਰਿਹਾ ਹੈਗਾ, ਇਹ ਜਦੋਂ ਵੀ ਇੱਥੇ ਆਉਣ, ਉਹਨਾਂ ਨੂੰ ਸਵਾਲ ਤੱਕ ਜ਼ਰੂਰ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।